ਮਿੱਤਰੋ, ਨੁੱਕਰੀ ਘੋੜੀ ਦੇ ਦਰਸ਼ਨ ਕਰਾਉਣ ਲੱਗਿਆ ਤੁਹਾਨੂੰ ਮੈਂ। ਬਹੁਤ ਸੋਹਣੀ ਤੇ ਸੁਨੱਖੀ ਆ, ਕੰਨਾਂ ਕੁੰਨਾਂ ਦੀ ਸੋਹਣੀ ਆ, ਸਾਰੇ ਪਾਸਿਓਂ ਸੋਹਣੀ ਤੇ ਸਾਫ਼ ਸੁਥਰੀ ਘੋੜੀ ਆ। ਹੱਡਾਂ ਪੈਰਾਂ ਦੀ ਵੀ ਬਿਲਕੁਲ ਸਾਫ਼ ਸੁਥਰੀ ਆ ਤੇ ਦੇਖ ਸਕਦੇ ਹੋ ਸਕਰੀਨ ਤੇ, ਕੰਨ ਕਨੌਤੀ ਦੀ ਸੋਹਣੀ ਆ, ਬਾਡੀ ਬੂਡੀ ਦੀ ਚੰਗੀ ਘੋੜੀ ਆ। ਤੇ ਕੋਈ ਮਿੱਤਰ ਪਿਆਰਾ ਨੁੱਕਰੀ ਘੋੜੀ ਦੀ ਭਾਲ ਵਿੱਚ ਹੈਗਾ ਤਾਂ ਬਾਈ ਨੂੰ ਜ਼ਰੂਰ ਫੋਨ ਕਰਿਓ। ਸੋ ਆਪਾਂ ਨੰਬਰ ਵੀ ਦੇਵਾਂਗੇ, ਡਿਟੇਲ ਆ ਜਿਹੜੀ ਉਹ ਸਾਰੀ ਸਾਂਝੀ ਕਰਦੇ ਹਾਂ ਵੀਡੀਓ ਦੇ ਵਿੱਚ ਆਪਾਂ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਆਪਣੇ ਚੈਨਲ ਤੇ ਜੇ ਕਿਸੇ ਮਿੱਤਰ ਪਿਆਰੇ ਨੇ ਐਡ ਕਰਵਾਉਣੀ ਆ ਆਪਣੇ ਜਾਨਵਰ ਦੀ ਸੇਲ ਪਰਚੇਜ ਦੀ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ। ਤੁਸੀਂ ਆਪਣਾ ਜਾਨਵਰ ਸੇਲ ਕਰਵਾਉਣ ਲਈ ਦੋਸਤੋ ਆਪਣੇ ਨਾਲ ਸੰਪਰਕ ਕਰ ਲਿਓ ਆਪਣੇ ਨੰਬਰ ਰਾਹੀਂ। ਤੇ ਗੱਲ ਕਰਦੇ ਹਾਂ ਆਪਾਂ ਇਸ ਘੋੜੀ ਦੀ। ਬਾਕੀ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਵੀ ਫੋਲੋ ਕਰ ਲਿਓ ਦੋਸਤੋ। ਗੱਲ ਕਰਦੇ ਹਾਂ ਆਪਾਂ ਇਸ ਘੋੜੀ ਦੀ ਜਿਹੜੀ ਸਕਰੀਨ ਤੇ ਤੁਸੀਂ ਵੇਖ ਰਹੇ ਹੋ। ਬਾਡੀ ਬੂਡੀ ਤੁਸੀਂ ਦੇਖਦੇ ਹੋ ਘੋੜੀ ਦੀ ਚੰਗੀ ਆ, ਧੌਣ ਵਗੈਰਾ, ਛਾਤੀ ਵਗੈਰਾ, ਬਾਡੀ ਦੀ, ਮੂੰਹ ਮਾਂ ਦੀ, ਸਾਰੇ ਪਾਸਿਓਂ ਐਨ ਸਾਫ ਸੁਥਰੀ ਘੋੜੀ ਆ ਤੇ ਹੱਡਾਂ ਪੈਰਾਂ ਦੀ ਬਿਲਕੁਲ ਓਕੇ ਆ। ਤੇ ਚਾਲ ਚੂਲ ਬਾਈ ਕਹਿੰਦਾ ਇੰਨੀ ਕੁ ਸੋਹਣੀ ਚੱਲਦੀ ਆ ਨਾ, ਬਹੁਤ ਸੋਹਣੀ ਚਾਲ ਚੱਲਦੀ ਆ। ਤੇ ਦੋਸਤੋ, ਇਹਦੀ ਹਾਈਟ ਆ ਜਿਹੜੀ 61 ਇੰਚ ਆ, ਪੌਰੀਆਂ ਦੀ ਬਿਲਕੁਲ ਸਾਫ਼ ਆ ਤੇ ਸਿੱਟਾ ਬਾਈ ਕਹਿੰਦਾ ਇਹਦੇ ਹੈਗਾ ਗਾ ਤੇ 6 ਕੁ ਸਾਲ ਉਮਰ ਆ ਘੋੜੀ ਦੀ। 15 ਦਿਨ ਹੋ ਗਏ ਬਾਈ ਕਹਿੰਦਾ ਵੀ ਮੇਟ ਕਰਾਈ ਹੋਈ ਆ। ਖਲੀ ਘੋੜਾ ਸੀਗਾ ਜਿਹੜਾ ਜੱਸੀ ਨਾਗਰੇ ਕੋਲੇ, ਉਸ ਘੋੜੇ ਦਾ ਬੱਚਾ ਗਾ। ਉਸ ਘੋੜੇ ਤੋਂ ਇਹ 15 ਕੁ ਦਿਨ ਹੋ ਗਏ ਇਸ ਘੋੜੀ ਨੂੰ ਮੇਟ ਕਰਾਈ ਨੂੰ ਤੇ ਬਾਕੀ ਚੈੱਕ ਇਹ 25 ਦਿਨਾਂ ਤੱਕ ਹੋ ਜਾਣੀ ਆ ਦੋਸਤੋ। ਜੇ ਕਿਸੇ ਮਿੱਤਰ ਪਿਆਰੇ ਨੂੰ ਫਿੱਟ ਬਹਿੰਦੀ ਆ ਤਾਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ। ਚਾਲ ਦੀ ਵੀ ਐਨ ਓਕੇ ਆ ਤੇ ਬੱਚੇ ਬੁੱਚੇ ਬਾਈ ਕਹਿੰਦਾ ਬਹੁਤ ਸੋਹਣੇ ਦਿੰਦੀ ਆ ਪਹਿਲਾਂ ਵੀ। ਇਹ ਹੀਰੋ ਖੁਰਦ ਖੜੀ ਆ ਦੋਸਤੋ। ਤੇ ਜੇ ਕਿਸੇ ਮਿੱਤਰ ਪਿਆਰੇ ਨੂੰ ਫਿੱਟ ਆਉਂਦੀ ਆ ਤਾਂ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਤੇ ਬਾਈ ਦਾ ਨੰਬਰ ਵੀ ਆਪਾਂ ਸਕਰੀਨ ਦੇ ਉੱਪਰ ਦੇਤਾ। ਤੇ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਆਪਣੇ ਜਾਨਵਰ ਦੀ ਐਡ ਕਰਵਾਉਣੀ ਆ ਤਾਂ ਤੁਸੀਂ ਆਪਣੇ ਨਾਲ ਵੀ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ ਤੇ ਆਪਣੇ ਨਾਲ ਗੱਲਬਾਤ ਕਰ ਲਿਓ, ਆਪਾਂ ਤੁਹਾਡਾ ਜਾਨਵਰ ਸੇਲ ਕਰਵਾ ਦਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤਾਂ ਜੋ ਇਹ ਵੀਡੀਓ ਕਿਸੇ ਲੋੜਵੰਦ ਮਿੱਤਰ ਪਿਆਰੇ ਤੱਕ ਪਹੁੰਚ ਜੇ, ਕੋਈ ਘੋੜੀ ਦੀ ਭਾਲ ਵਿੱਚ ਹੁੰਦਾ। ਵੀਡੀਓ ਵੇਖਣ ਲਈ ਸਾਰੇ ਮਿੱਤਰ ਪਿਆਰਿਆਂ ਦਾ ਧੰਨਵਾਦ।